ਚਲੋ ਵਧੀਆ ਲੱਗ ਗਿਆ ਝੋਨਾ ਹੁਣ। ਯਾਰ ਇੱਕ ਤਾਂ ਨਾ ਯਾਰ ਟਾਹਲੀਆਂ ਨੇ ਬੜਾ ਗੰਦ ਜਿਹਾ ਪਾਇਆ ਵਾ, ਪੱਤੇ ਵਾਲਾ ਡਿੱਗੀ ਜਾਂਦੇ ਇਹਦੇ ਤਾਂ। ਉਧਰੋਂ ਮੇਰੇ ਝੋਨੇ ਨੂੰ ਛਾਂ ਜਿਹੀ ਆਈ ਜਾਂਦੀ ਆ। ਐਂ ਕਰਦਾ ਮੈਂ ਅੱਜ ਬੰਦੇ ਬੁਲਾ ਕੇ ਨਾ ਦੋ ਚਾਰ ਫਿਰ ਵਢਾਈ ਦਿੰਨਾ ਵਾ, ਲੋਟ ਰਹੂਗਾ ਫਿਰ ਕੰਮ। ਨਹੀਂ ਰਹਿਣਾ ਸਾਰਾ ਕੰਮ ਹੀ ਖਰਾਬ ਕਰ ਦੇਣਾ ਮੇਰਾ, ਫਿਰ ਅੱਗੇ ਕਿਵੇਂ ਵਧੂਗਾ ਯਾਰ। ਪਟਾ ਦਿੰਦੇ ਅੱਜ ਫਿਰ ਚਾਰ ਪੰਜ ਬੰਦੇ ਬੁਲਾ ਕੇ, ਟਾਈਮ ਪੂਰਾ ਲੱਗ ਜੂਗਾ ਪਰ ਕੋਈ ਨਾ ਪੱਟ ਦਾਂਗੇ ਪੂਰਾ।
ਓਏ ਆ ਜਾ ਪੁੱਤ।
ਹੀ ਦਿੰਦੇ ਆ, ਵਧੀਆ ਆਉਂਦੀ ਆ ਅੱਗੇ ਤੇ ਅੱਗੇ ਨਹੀਂ ਕੰਮ ਕਿਵੇਂ ਚੱਲੂ ਯਾਰ। ਚਲੋ ਦੇਖਦੇ ਆ ਫਿਰ ਪਟਾਉਨੇ ਆ। ਆ ਵਿੱਚ ਅੱਧੀਆਂ ਛੋਟੀਆਂ ਖੜੀਆਂ ਮਾ, ਸਾਰਾ ਥਾਂ ਸਾਫ਼ ਕਰਾ ਦੇਣਾ ਇੱਥੋਂ। ਐਵੇਂ ਇਹਨਾਂ ਦੇ ਪੱਤੇ ਪੁੱਤੇ ਵਿੱਚ ਡਿੱਗੀ ਜਾਂਦੇ ਆ। ਉਧਰ ਮੈਂ ਰਾਹ ਰੂ ਰੋਕਿਆ ਇਹਨਾਂ ਨੇ, ਪੰਜ ਚਾਰ ਬੰਦੇ ਲੱਗ ਕੱਟ।
ਉਹ ਕਿਵੇਂ ਆ ਬਾਈ, ਕੀ ਇਕੱਲਾ ਹੀ ਸਲਾਹਾਂ ਕਰੀ ਜਾਂਦਾ ਏ?
ਆ ਜਾ ਆ ਜਾ ਬਈ। ਉਹ ਮੈਂ ਤਾਂ ਬਈ ਯਾਰ ਐਂ ਕਹਿੰਦਾ ਸੀਗਾ ਵੀ ਇਹ ਟਾਹਲੀਆਂ ਵਢਾ ਦਈਏ, ਪੱਤੇ ਪੁੱਤੇ ਦੇ ਵਿੱਚ ਡਿੱਗਿਆ ਗੰਦ ਗੁੰਦ ਪਾਈ ਜਾਂਦੀਆਂ ਇਹ।
ਹਾਂ ਹਾਂ, ਅੱਛਾ।
ਚਾਰ ਪੰਜ ਬੰਦੇ ਬੁਲਾ ਕੇ ਵਢਾ ਦਾਂਗੇ ਮੈਂ ਕਿਹਾ।
ਇੱਕ ਗੱਲ ਦੱਸ ਬਾਈ, ਤੇਰਾ ਵਿਆਹ ਹੋਇਆ ਵਾ?
ਹਾਂ।
ਜਵਾਕ ਹੈਗੇ ਤੇਰੇ?
ਹਾਂ, ਤਿੰਨ ਜਵਾਕ।
ਤੇ ਜਵਾਕਾਂ ਦੇ ਲਈ ਕੀ ਕੀਤਾ ਵਾ ਤੂੰ?
ਲੈ ਜਵਾਕਾਂ ਲਈ ਕੀ ਨਹੀਂ ਕੀਤਾ। ਜਵਾਕਾਂ ਲਈ ਮੈਂ ਸਭ ਤੋਂ ਮਹਿੰਗਾ ਪਲਾਟ ਖਰੀਦਿਆ ਵਾ, ਜਿਹੜਾ ਦੋ ਢਾਈ ਮਰਲੇ ਆ, ਸੱਤ ਕਰੋੜ ਦਾ ਪਲਾਟ ਆ। ਉੱਥੇ ਮੈਂ ਤਿੰਨ ਕਰੋੜ ਦੀ ਕੋਠੀ ਪਾਈ ਆ।
ਅੱਛਾ, ਹੋਰ?
ਹੋਰ ਮੇਰੇ ਕੋਲ ਤਿੰਨ ਗੱਡੀਆਂ ਮਹਿੰਗੀਆਂ ਮਹਿੰਗੀਆਂ ਜਿਹੜੇ ਜਵਾਕਾਂ ਤੇ ਮੈਂ ਖਰੀਦੀਆਂ ਵਾ।
ਹੋਰ?
ਸਾਰੀਆਂ ਰੀਝਾਂ ਮੈਂ ਪੂਰੀਆਂ ਕਰਦਾ ਜਵਾਕਾਂ ਦੀਆਂ ਆਪਦੀਆਂ ਦੀਆਂ।
ਹੋਰ?
ਤੇ ਜਵਾਕਾਂ ਜਿਹੜੀ ਚੀਜ਼ ਮੰਗਦੇ ਮੈਂ ਉਹ ਲਿਆ ਕੇ ਦੇ ਦਿੰਦਾ ਵਾ।
ਹੋਰ?
ਮੇਰੇ ਕੋਲ ਇੰਨਾ ਪੈਸਾ ਵਾ, ਜੇ ਭਲਾ ਮੇਰੇ ਜਵਾਕ ਵਿਹਲੇ ਬੈਠੇ ਰਹਿਣ ਨਾ, ਤਾਂ ਵੀ ਅਮੀਰਾਂ ਵਾਂਗੂ ਕੱਢਣਗੇ ਜ਼ਿੰਦਗੀ ਆਪਦੀ।
ਮੇਰੀ ਗੱਲ ਸੁਣ ਬਾਈ, ਪੈਸਾ ਤੂੰ ਜੋੜ ਲਿਆ, ਕੋਠੀ ਮਹਿੰਗੀ ਪਾ ਲਈ, ਤੂੰ ਪਲਾਟ ਸਭ ਤੋਂ ਮਹਿੰਗਾ ਜਿਹੜਾ ਦੋ ਢਾਈ ਤਿੰਨ ਲੱਖ ਦਾ ਮਰਲਾ ਉਹ ਖਰੀਦਿਆ, ਗੱਡੀਆਂ ਤੇਰੇ ਕੋਲੇ ਆ, ਪੈਸਾ ਤੇਰੇ ਕੋਲੇ ਆ, ਤੇ ਮੈਨੂੰ ਇਹ ਦੱਸ ਵੀ ਜਵਾਕਾਂ ਲਈ ਜਿਹੜੀ ਜਾਨ ਆ, ਜਿਹੜਾ ਸਾਹ ਏ, ਤੇ ਸਾਹ ਲੈਣ ਨੂੰ ਨਾ ਅਸੀਂ ਉਹਨਾਂ ਨੂੰ ਮਿਲਿਆ, ਤੇ ਪੈਸਾ ਕੋਠੀਆਂ ਦੱਸ ਕੀ ਕਰਾਂਗੇ, ਚੱਟਾਂਗੇ? ਹੈਂ? ਇਹ ਜਿਹੜੇ ਦਰਖਤ ਆ ਨਾ ਦਰਖਤ, ਇਹਨਾਂ ਦਾ ਕਰਕੇ ਆਹ ਜਿਹੜਾ ਕਹਿੰਦਾ ਨਾ ਦੋ ਢਾਈ ਆਹ ਦੋ ਕਰਮਾ ਮੇਰੀ ਫਸਲ ਮਰ ਜਾਂਦੀ ਆ, ਤੇ ਜੇ ਦਰਖਤ ਨਾ ਹੋਣ ਨਾ ਸਾਰੀ ਬੰਜਰ ਹੋ ਜੂ। ਤੇ ਸਾਰਾ ਕੁਦਰਤ ਦੇ ਨਾਲ ਆ, ਜੇ ਸੂਰਜ ਆ, ਧੁੱਪ ਆ, ਛਾਂ ਆ, ਦਰਖਤ ਆ, ਠੀਕ ਆ। ਤੇ ਜੇ ਇਸ ਬੰਦਾ ਬਿਮਾਰ ਹੋ ਜੇ ਨਾ ਤੇ ਡਾਕਟਰ ਦੇ ਵੈਂਟੀਲੇਟਰ ਤੇ ਵੀਹ ਦਿਨ ਲੱਗ ਜੇ, ਵੀਹ ਦਿਨ ਕੀ ਪੰਦਰਾਂ ਦਿਨ, ਸੱਠ ਸੱਤਰ ਹਜ਼ਾਰ ਰੁਪਈਆ ਡਾਕਟਰ ਲੈ ਲੈਂਦਾ। ਤੇ ਕੁਦਰਤ ਦੇਖ ਸਾਨੂੰ ਫ੍ਰੀ ਸਾਹ ਦਿੰਦੀ ਆ। ਤੇ ਸੋਚ ਕੇ ਦੇਖ, ਜੇ ਇਹ ਦਰਖਤ ਫੋਨ ਵਾਂਗੂ ਰੀਚਾਰਜ ਹੁੰਦੇ ਹੋਣ, ਰੀਚਾਰਜ ਕਰਾ ਲਿਆ ਤੇ ਸਾਹ ਲੈ ਲਿਆ, ਜਦੋਂ ਰੀਚਾਰਜ ਖਤਮ ਤੇ ਆਕਸੀਜਨ ਦੇਣੋਂ ਹਟ ਜਾਣਾ, ਤੇ ਸੋਚ ਕੇ ਦੇਖ ਅਸੀਂ ਸਾਰੀ ਜ਼ਿੰਦਗੀ 'ਚ ਕਿੰਨੇ ਕਰਜ਼ਾਈ ਹੋ ਜਾਂਗੇ। ਤੇ ਸਾਨੂੰ ਪਰਮਾਤਮਾ ਨੇ ਫ੍ਰੀ ਦਿੱਤਾ ਬਾਈ, ਹੈਂ। ਤੇ ਅਸੀਂ ਇਹਨਾਂ ਦੀਆਂ ਗੱਲ ਕਰਦੇ ਅਸੀਂ ਪਟਾ ਦਿੰਨੇ ਆ।
ਜਦੋਂ ਕੋਈ ਗੱਲ ਹੁੰਦੀ ਆ, ਲੜਾਈ ਹੋ ਗਈ, ਬੇਕਸੂਰ ਮਾਰਿਆ ਜਾਂਦਾ, ਰੋਡ ਬੰਨ, ਦਰਖਤ ਪੱਟੇ ਜਾਂਦੇ ਆ। ਨਹੀਂ ਦੱਸ, ਜਿਨ੍ਹਾਂ ਨੇ ਸਾਨੂੰ ਜ਼ਿੰਦਗੀ ਦੇਣੀ, ਸਾਹ ਦੇਣਾ, ਗਾਂਹ ਸਾਡੇ ਜਵਾਕਾਂ ਦੀ ਜ਼ਿੰਦਗੀ ਆ, ਜਦੋਂ ਇਹ ਪੱਟ ਤੇ ਯਾਰ ਸਾਨੂੰ ਸਾਹ ਹੀ ਨਾ ਆਇਆ, ਗਾਂਹ ਜਵਾਕਾਂ ਦੀ ਜ਼ਿੰਦਗੀ ਨਾ ਰਹੀ ਤੇ ਪੈਸਾ ਅਸੀਂ ਚੱਟਣਾ ਵਾ। ਤੂੰ ਕਹਿੰਦਾ ਮੈਂ ਪੈਸਾ ਇੰਨਾ ਕਮਾ ਲਿਆ, ਮੇਰੇ ਦੋਨੇ ਜਵਾਕ ਬੈਠੇ ਆਰਾਮ ਨਾਲ ਜ਼ਿੰਦਗੀ ਕੱਢਣਗੇ, ਤੇ ਜੇ ਦਰਖਤ ਹੀ ਨਾ ਰਹੇ, ਆਕਸੀਜਨ ਹੀ ਨਾ ਮਿਲੀ ਤੇ ਉਹਨਾਂ ਦੀ ਸਾਹ ਹੀ ਨਾ ਚੱਲੇ ਤੇ ਪੈਸੇ ਪੈਸਾ ਕੀ ਕਰੂਗਾ? ਕੀ ਖਰੀਦ ਲਏਗਾ ਪੈਸੇ ਨਾਲ? ਇਹ ਦਰਖਤ ਸਾਡੀ ਗੰਦੀ ਛੱਡੀ ਆਕਸੀਜਨ ਖਿੱਚਦੇ ਆ ਤੇ ਸਾਨੂੰ ਸਾਫ਼ ਆਕਸੀਜਨ ਦਿੰਦੇ ਆ, ਹੈਂ। ਤੇ ਜੇ ਅਸੀਂ ਇਹਨਾਂ ਆਹ ਗਾਂਹ ਪਨੀਰੀ ਦੇ ਲਈ ਆ ਜਿਹੜੇ ਗਾਂਹ ਜਵਾਕ ਆ, ਇਹਨਾਂ ਦੇ ਲਈ ਕੁਛ ਛੱਡ ਕੇ ਹੀ ਨਾ ਗਏ ਫੇਰ, ਹੈਂ। ਜ਼ਿਮੀਂਦਾਰ ਦੀ ਵੱਟ ਤੇ ਦਰਖਤ ਖੜਾ ਵਾ, ਮੇਰਾ ਦੋ ਢਾਈ ਕਰਮਾ ਫਸਲ ਮਰਦੀ ਆ, ਪੱਟ ਕੇ ਸਿੱਟ ਦੇ, ਤੇ ਜੇ ਇਹ ਨਾ ਨਾ ਹੋਇਆ ਸਾਰੀ ਬੰਜਰ ਹੋ ਜੂ। ਅਸੀਂ ਕਿਉਂ ਨਹੀਂ ਯਾਰ ਗਾਂਹ ਵਾਲਿਆਂ ਬਾਰੇ ਸੋਚਦੇਗੇ? ਅਸੀਂ ਦਰਖਤ ਲਾਉਣਾ ਦਾ ਕੀ ਆ, ਇਹ ਸੋਚ ਕੇ ਦੇਖ ਵੀ ਆਹ ਜਿਹੜਾ ਦਰਖਤ ਐਡਾ ਹੋਇਆ ਵਾ ਕਿੰਨੇ ਸਾਲਾਂ 'ਚ ਹੋਇਆ ਹੋਊਗਾ, ਤੇ ਪੱਟਣ ਨੂੰ ਤਾਂ ਪੱਟਣ ਨੂੰ ਵੱਧ ਤੋਂ ਵੱਧ ਦਿਹਾੜੀ ਲੱਗਣੀ, ਪੱਟ ਕੇ ਉਹ ਮਾਰਨਾ ਵਾ, ਹੈਂ। ਤੂੰ ਕਹਿੰਦਾ ਗੰਦ ਪਾਉਂਦੇ ਆ, ਉਹ ਗੰਦ ਤਾਂ ਸਭ ਤੋਂ ਵੱਧ ਅਸੀਂ ਪਾਉਂਦੇ ਆ। ਅਸੀਂ ਨਾ ਕੋਈ ਪਾਣੀ ਛੱਡਿਆ, ਨਾ ਕੋਈ ਅਸੀਂ ਜਗ੍ਹਾ ਛੱਡੀ, ਨਾ ਕੋਈ ਅਸੀਂ ਬਾਬਾ ਛੱਡਿਆ, ਨਾ ਕਿਸੇ ਦੇ ਮਗਰ ਛੱਡਿਆ। ਭਾਵੇਂ ਉੱਥੇ ਢੇਰੀ ਲਾ ਦੇਵੇ, ਠੀਕ ਆ, ਕੋਈ ਚੱਕ ਕੇ ਵੀ ਆਹ ਬਾਬਾ ਵਾ, ਲੋਕਾਂ ਨੇ ਉਹਦੇ ਮਗਰ ਹੀ ਲੱਗ ਜਾਣਾ ਵਾ, ਹੈਂ। ਸਾਨੂੰ ਅਸੀਂ ਗੁਰਦੁਆਰੇ ਜਾਂਦੇ, ਪਰ ਗੁਰਦੁਆਰੇ ਦੀਆਂ ਜਿਹੜੀਆਂ ਗੱਲਾਂ ਅਸੀਂ ਕਦੇ ਉਹਨਾਂ ਤੇ ਅਸਰ ਕੀਤਾ? ਗੁਰੂ ਗ੍ਰੰਥ ਸਾਹਿਬ ਆ, ਉਹ ਬਾਬੇ ਆ, ਦੱਸੋ ਸਭ ਤੋਂ ਵੱਡਾ ਗੁਰੂ ਗ੍ਰੰਥ ਸਾਹਿਬ ਆ, ਠੀਕ ਆ, ਉਹ ਤੋਂ ਵੱਡੀ ਕਿਹੜੀ ਚੀਜ਼ ਆ? ਦੇਹਧਾਰੀ ਇਨਸਾਨਾਂ ਨੂੰ ਅਸੀਂ ਭੱਜ ਭੱਜ ਮੰਨਣ ਜਾਂਦੇ ਆ, ਠੀਕ ਆ। ਜਿਹੜੀ ਚੀਜ਼ ਆ ਅਸੀਂ ਉਹਨੂੰ ਛੱਡਦੇ ਨੀਗੇ, ਕਸੂਰ ਅਸੀਂ ਕਰਦੇ ਆ, ਮੁੜ ਕੇ ਗਾਂਹ ਫਿਰ ਕਹਿੰਦੇ ਨਾ ਜੀ ਸਾਡੀਆਂ ਤਾਂ ਗਲਤੀਆਂ ਹੀ ਹੈ ਨੀ ਗੀਆਂ। ਇਹ ਦਰਖਤਾਂ ਨੇ ਦੱਸ ਸਾਡਾ ਕੀ ਕਸੂਰ ਕੀਤਾ ਏ? ਸਾਡੇ ਸਾਹ ਇਹਦੇ ਨਾਲ ਚੱਲਦੇ ਆ, ਸਾਡੀ ਜ਼ਿੰਦਗੀ ਇਹਦੇ ਨਾਲ ਆ। ਪਰ ਨਹੀਂ, ਅਸੀਂ ਜਿੱਧਰ ਨੂੰ ਲੱਗਣਾ ਬਸ ਪੁੱਠੇ ਪਾਸੇ ਲੱਗਣਾ ਵਾ, ਠੀਕ ਆ। ਉਹ ਭੇਡਾਂ ਵਾਲੀ ਗੱਲ ਆ ਵੀ ਇੱਕ ਭੇਡ ਨੇ ਛਾਲ ਮਾਰੀ ਤੇ ਮਗਰੀ ਦੂਜੀਆਂ ਨੇ ਮਾਰ ਦੇਣਾ, ਦੇਖਣਾ ਹੀ ਨੀਗਾ ਵੀ ਭਾਈ ਕੋਈ ਹੈ ਕੀ ਗੱਲ ਆ ਕਿ ਕੀ ਬਾਤ ਆ, ਵੀ ਦੱਸ ਕਿਹੜਾ ਬੰਦਾ ਕਿਸੇ ਦੀ ਜ਼ਿੰਦਗੀ ਬਾਰੇ ਦੱਸ ਦੂਗਾ? ਪਹਿਲਾਂ ਉਹਨੂੰ ਪੁੱਛਣ ਵਾਲਾ ਹੋਵੇ, ਤੂੰ ਦੱਸ ਵੀ ਜੇ ਇੰਨਾ ਹੀ ਆ ਤਾਂ ਤੂੰ ਕਿਉਂ ਦੱਸਦਾ, ਤੂੰ ਅਮੀਰ ਕਿਉਂ ਨਹੀਂ ਹੁੰਦਾਗਾ? ਬਾਈ ਇਹ ਦਰਖਤ ਨਾ ਪੱਟ।
ਬਈ ਯਾਰ ਗੱਲ ਤਾਂ ਤੇਰੀ ਸਹੀ ਹੈ ਯਾਰ, ਅਸੀਂ ਇਹਨਾਂ ਗੱਲਾਂ ਬਾਰੇ ਕਦੇ ਸੋਚਿਆ ਹੀ ਨਹੀਂ। ਅਸੀਂ ਮਾੜੀ ਮਾੜੀ ਗੱਲ ਤੇ ਦਰਖਤ ਪੱਟਣ ਲੱਗ ਜਾਂਦੇ ਆ। ਇਹਨਾਂ ਚੀਜ਼ਾਂ ਬਾਰੇ ਤਾਂ ਅਸੀਂ ਅੱਗੇ ਗੌਰ ਹੀ ਨਹੀਂ ਕੀਤੀ ਗੀ।
ਉਹ ਭਰਾਵਾ ਇਹ ਦੇਖ, ਅਸੀਂ ਆਪਦੇ ਜਵਾਕ ਦੇ ਸੱਟ ਵੱਜੀ ਨਹੀਂ ਜਰਦੇ, ਤੇ ਜੇ ਅੱਗੇ ਇਹਨਾਂ ਲਈ ਕੁਛ ਛੱਡਿਆ ਨਾ, ਸਾਡੇ ਮੂਹਰੇ ਇਹ ਤੜਫਦੇ ਮਰ ਗਏ, ਤੇ ਫਿਰ ਤੂੰ ਦੱਸ ਫਿਰ ਸਾਡਾ ਪੈਸਾ, ਸਾਡੀਆਂ ਕੋਠੀਆਂ ਕਾਹਦੇ ਵਾਸਤੇ ਆ?
ਦਰਖਤ।
ਜਦੋਂ ਅਸੀਂ ਗਾਂਹ ਇਹਨਾਂ ਬਾਰੇ ਜਿਹੜੀ ਚੀਜ਼ ਸੋਚਣਾ ਉਹ ਤਾਂ ਸੋਚਦੇ ਸੋਚੀ ਨੀ ਗੀ, ਉਹ ਤਾਂ ਕਹਿੰਦੇ ਅਸੀਂ ਪੱਟ ਕੇ ਸਿੱਟ ਦਈਏ।
ਠੀਕ ਆ ਨਾ? ਪੱਟਣ ਦੀ ਬਜਾਏ ਬਾਈ ਆਹ ਰਾਹ ਪਿਆ ਵਾ, ਸਗਾਂ ਦੀ ਇਹਦੇ ਤੇ ਦਰਖਤ ਲਾ, ਦਰਖਤ ਲੱਗੇ ਹੋਣਗੇ। ਆ ਜਿਹੜੀ ਇੰਨੀ ਗਰਮੀ ਆ ਨਾ, ਇਹ ਨਾ ਪ- ਦਰਖਤ ਪੱਟਣ ਦੇ ਕਾਰਨ ਹੀ ਹੋਏ ਆ। ਆ ਜਿਹੜੇ ਰੋਡ ਬਣੇ ਆ, ਰੋਡਾਂ ਤੋਂ ਇੰਨੇ ਦਰਖਤ ਪੱਟੇ ਗਏ, ਜੰਗਲਾਂ 'ਚੋਂ ਦਰਖਤ ਪੱਟਤੇ, ਜਾਨਵਰਾਂ ਤੇ ਅਸੀਂ ਕਹਿਰ ਕਰੀ ਜਾਂਦੇ ਆ, ਤੇ ਸਾਨੂੰ ਰੱਬ ਫਿਰ ਦਊ ਅਹ ਸਜ਼ਾ ਤਾਂ ਦਊਗਾ ਹੀ ਨਾ ਜੋ ਕੁਛ ਅਸੀਂ ਕਰਾਂਗੇ। ਹੈਂ, ਉਹ ਕਹਿੰਦੇ ਹੁੰਦੇ ਨਾ, ਕੋਈ ਅਖੇ ਬੰਦਾ ਸੀਗਾ, ਉਹਦਾ ਪਿਓ ਸੀਗਾ ਬਿਮਾਰ, ਉਹ ਪਿਓ ਪਿਆ ਖੰਘਦਾ ਸੀਗਾ, ਤੇ ਉਹ ਮੁੰਡਾ ਸ਼ਾਮ ਨੂੰ ਆ ਕੇ ਕਹਿੰਦਾ, ਤੂੰ ਕਹਿੰਦਾ ਲਹੂ ਪੀਤਾ ਖੰਘਦਾ ਵਾ, ਚੱਲ ਕਹਿੰਦਾ ਤੈਨੂੰ ਦਰਿਆ 'ਚ ਸਿੱਟ ਕੇ ਆਵਾਂ। ਜਦੋਂ ਉਹ ਦਰਿਆ 'ਚ ਮੋਢਿਆਂ ਤੇ ਚੱਕਿਆ ਸਿੱਟਣ ਗਿਆ, ਤੇ ਜਦੋਂ ਸਿੱਟਣ ਲੱਗਿਆ ਨਾ, ਉਹਦਾ ਪਿਓ ਕਹਿੰਦਾ, ਪੁੱਤ ਮੈਨੂੰ ਥੋੜਾ ਜਿਹਾ ਗਾਂਹ ਸਿੱਟ। ਉਹ ਕਹਿੰਦਾ, ਇੱਥੇ ਕੀ ਕੀ ਆ ਪੁੱਤ? ਕਹਿੰਦਾ, ਉਹ ਕਹਿੰਦਾ, ਇੱਥੇ ਮੈਂ ਆਪਦਾ ਪਿਓ ਸਿੱਟਿਆ ਸੀਗਾ, ਤੂੰ ਕਹਿੰਦਾ ਮੈਨੂੰ ਥੋੜੀ ਗਾਂਹ ਸਿੱਟ ਤੇ ਤੇਰਾ ਔਲਾਦ ਤੈਨੂੰ ਇਦੋਂ ਗਾਂਹ ਸਿੱਟੂਗੀ। ਕਿਉਂਕਿ ਜਵਾਕਾਂ ਨੇ ਸਾਥੋਂ ਹੀ ਸਿੱਖਣਾ ਵਾ ਜਿਹੜਾ ਗਿਆਨ ਆ, ਕੁਛ ਮਾਂ ਪਿਓ ਨੇ, ਕੁਛ ਕਿਤਾਬਾਂ 'ਚ ਤੇ ਕੁਛ ਜਦੋਂ ਬਾਹਰ ਅਸੀਂ ਲੋਕਾਂ 'ਚ ਵਿਚਰਦੇ ਉਦੋਂ ਮਿਲਣਾ ਵਾ। ਤੇ ਜੇ ਅਸੀਂ ਹੀ ਜਵਾਕਾਂ ਨੂੰ ਚੱਜ ਦੀ ਚੀਜ਼ ਨਾ ਸਿਖਾਵਾਂਗੇ, ਦੱਸਾਂਗੇ ਨਾ ਭਾਈ ਕਿਹੜੀ ਚੀਜ਼ ਸਾਡੇ ਫਾਇਦੇਮੰਦ ਆ ਤੇ ਕਿਹੜੀ ਨੁਕਸਾਨਮੰਦ ਆ, ਠੀਕ ਆ, ਇਹਨਾਂ ਨੂੰ ਕਿੱਥੋਂ ਪਤਾ ਲੱਗ ਜੂ? ਠੀਕ ਆ ਨਾ? ਦਰਖਤ ਪੱਟਣ ਦੀ ਬਜਾਏ ਦਰਖਤ ਲਾ, ਇਹ ਗੰਦ ਨਹੀਂ ਪਾਉਂਦੇਗੇ, ਠੀਕ ਆ, ਜਿੰਨਾ ਗੰਦ ਅਸੀਂ ਪਾਇਆ ਵਾ। ਗੁੱਸਾ ਨਾ ਕਰੀ ਮੇਰਾ, ਕਿਉਂਕਿ ਮੇਰੀਆਂ ਗੱਲਾਂ ਸੱਚੀਆਂ ਵਾ, ਲੱਗਣਗੀਆਂ। ਚੱਲ ਆ ਪੁੱਤ।